ਜੇਕਰ ਤੁਸੀਂ ਵੀ ਜਲੇਬੀਆਂ ਤੇ ਸਮੋਸਿਆਂ ਦੇ ਸ਼ੌਕੀਨ ਹੋ ਤਾਂ ਇਹ ਰਿਪੋਰਟ ਤੁਹਾਡੇ ਵੀ ਸਵਾਦ ਤੇ ਬ੍ਰੇਕ ਲਾ ਸਕਦੀ ਹੈ। ਜਲੇਬੀ ਤੇ ਸਮੋਸਾ ਤੁਹਾਡੀ ਸਿਹਤ ਲਈ ਕਿੰਨਾ ਕੁ ਹਾਨੀਕਾਰਕ ਹੈ, ਇਸ ਤਰੀਕੇ ਦੇ ਸਾਈਨ ਬੋਰਡ ਹੁਣ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਸਕਦੇ ਨੇ, ਜਿਸ ਤੋਂ ਬਾਅਦ ਹੋ ਸਕਦਾ ਹੈ ਕਿ ਤੁਸੀਂ ਆਪਣੇ ਖਾਣੇ ਤੇ ਬ੍ਰੇਕ ਲਾ ਲਓ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਤਿਆਰੀ ਕੀਤੀ ਜਾ ਰਹੀ ਹੈ ਕਿ ਥਾਂ-ਥਾਂ ਦੇ ਉੱਪਰ, ਰੇਹੜੀਆਂ ਦੇ ਉੱਪਰ, ਫੂਡ ਸਟਾਲਸ ਦੇ ਉੱਪਰ ਇੱਕ ਵਾਰਨਿੰਗ ਸਾਈਨ ਲਗਾਇਆ ਜਾਵੇ ਕਿ ਤੁਸੀਂ ਜਿਹੜਾ ਸਮੋਸਾ ਖਾ ਰਹੇ ਹੋ ਜਾਂ ਫਿਰ ਤੁਸੀਂ ਜਲੇਬੀ ਸਵਾਦ ਦੇ ਵਿੱਚ ਖਾ ਰਹੇ ਹੋ, ਉਸ ਦੇ ਵਿੱਚ ਕਿੰਨੀ ਚੀਨੀ ਹੈ, ਕਿੰਨਾ ਤੇਲ ਹੈ, ਇਸ ਦੀ ਇੱਕ ਵਾਰਨਿੰਗ ਸਾਈਨ ਲਗਾਈ ਜਾਵੇਗੀ। ਬਿਲਕੁਲ ਉਸੇ ਹੀ ਤਰੀਕੇ ਜਿਸ ਤਰੀਕੇ ਤੰਬਾਕੂ ਤੇ ਸਿਗਰਟ ਦੇ ਉੱਪਰ ਲਗਾਇਆ ਜਾਂਦਾ ਹੈ ਕਿ ਇਹ ਤੁਹਾਡੀ ਸਿਹਤ ਲਈ ਹਾਨੀਕਾਰਕ ਹੈ, ਇਸ ਦੇ ਇਹ ਨੁਕਸਾਨ ਹੋ ਸਕਦੇ ਨੇ। ਇਸੇ ਦੇ ਚੱਲਦੇ ਹੀ ਮੀਡੀਆ ਰਿਪੋਰਟਸ ਤੋਂ ਇੱਕ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸੇ ਹੀ ਤਰਜ਼ ਦੇ ਉੱਪਰ ਕੇਂਦਰ ਸਰਕਾਰ ਵੱਖ-ਵੱਖ ਥਾਵਾਂ ਦੇ ਉੱਪਰ ਇਸ ਤਰੀਕੇ ਦੇ ਸਾਈਨ ਬੋਰਡ ਲਗਾਉਣ ਜਾ ਰਹੀ ਹੈ ਤਾਂ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਕਰ ਸਕੋ ਕਿ ਤੁਸੀਂ ਕਿੰਨੀ ਕੰਜ਼ੰਪਸ਼ਨ ਕਰਨੀ ਹੈ, ਕਿੰਨਾ ਸਮੋਸਾ ਤੁਸੀਂ ਖਾਣਾ ਹੈ, ਕਿੰਨੀ ਜਲੇਬੀ ਤੁਸੀਂ ਖਾਣੀ ਹੈ। ਇਸ ਤੇ ਤੁਸੀਂ ਆਪ ਹੀ ਤੁਲਨਾ ਕਰ ਸਕੋ ਤੇ ਆਪੇ ਹੀ ਜਿਹੜਾ ਉਸ ਉੱਪਰ ਰੋਕ ਲਗਾ ਦਿਓ। ਸਿੱਧੇ ਤੌਰ ਤੇ ਜਿਸ ਤਰੀਕੇ ਫਾਸਟ ਫੂਡ ਤੇ ਰੋਕ ਲਗਾਉਣ ਦੀ ਤਿਆਰੀ ਸਰਕਾਰ ਦੇ ਵੱਲੋਂ ਨਹੀਂ ਕੀਤੀ ਜਾ ਰਹੀ, ਪਰ ਅਸਿੱਧੇ ਤੌਰ ਤੇ ਇੱਕ ਵਾਰਨਿੰਗ ਸਾਈਨ ਜ਼ਰੂਰ ਦਿੱਤਾ ਜਾਵੇਗਾ ਕਿ ਜੋ ਤੁਸੀਂ ਖਾ ਰਹੇ ਹੋ ਇਸ ਦੇ ਵਿੱਚ ਕਿੰਨਾ ਤੇਲ ਹੈ, ਕਿੰਨੀ ਚੀਨੀ ਹੈ, ਜਿਸ ਤੋਂ ਬਾਅਦ ਤੁਸੀਂ ਆਪੇ ਹੀ ਉਸ ਦੀ ਕੰਜ਼ੰਪਸ਼ਨ ਕਿੰਨੀ ਕਰਨੀ ਹੈ ਉਸ ਨੂੰ ਜਾਣ ਸਕਦੇ ਹੋ।